ਦੇ ਅਧੀਨ ਪੈਂਦੇ ਪਿੰਡ ਨਾਗੋਕੇ ਘਰਾਟ ਤੋਂ ਗੋਇੰਦਵਾਲ ਸਾਹਿਬ, ਫਤਿਹਾਬਾਦ, ਚੋਹਲਾ ਸਾਹਿਬ ਆਦਿ ਕਸਬਿਆਂ ਨੂੰ ਜਾਂਦੀ ਸੜਕ ਦੀ ਹਾਲਤ ਪੂਰੀ ਤਰੀਕੇ ਦੇ ਨਾਲ ਤਰਸਯੋਗ ਨਜ਼ਰ ਆ ਰਹੀ ਹੈ। ਥਾਂ ਥਾਂ ਤੇ ਵੱਡੇ ਵੱਡੇ ਟੋਏ ਪਏ ਹੋਏ ਨੇ ਤੇ ਇਸੇ ਦੇ ਕਰਕੇ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਦੱਸਿਆ ਹੈ ਕਿ ਇਹ ਸੜਕ ਤਕਰੀਬਨ ਪੰਦਰਾਂ ਸਾਲ ਤੋਂ ਉੱਪਰ ਸਮੇਂ ਦੀ ਟੁੱਟੀ ਹੋਈ ਹੈ, ਪਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਬੱਚਿਆਂ ਨੂੰ ਸਕੂਲ ਛੱਡਣ ਦੇ ਲਈ ਤਿੰਨ ਕਿਲੋਮੀਟਰ ਦੂਰ ਸਕੂਲ ਬੱਸ ਤੇ ਚੜਾ ਕੇ ਆਉਣਾ ਪੈਂਦਾ ਹੈ, ਕਿਉਂਕਿ ਸੜਕ ਦੀ ਇਸ ਹਾਲਤ ਦੇ ਕਰਕੇ ਸਕੂਲਾਂ ਬੱਸਾਂ ਵੀ ਇੱਧਰ ਨਹੀਂ ਆਉਂਦੀਆਂ ਨੇ। ਟੁੱਟੀ ਸੜਕ ਦੇ ਕਰਕੇ ਲੋਕਾਂ ਦੇ ਨਾਲ ਲੁੱਟ-ਖੋਹ ਦੀਆਂ ਘਟਨਾਵਾਂ ਵੀ ਅਕਸਰ ਵਾਪਰਦੀਆਂ ਰਹਿੰਦੀਆਂ ਨੇ।
ਮਸਲਾ ਇਹ ਆ ਵੀ ਪੰਦਰਾਂ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਵੀ ਇਹ ਸੜਕ ਟੁੱਟੀ ਨੂੰ, ਕੋਈ ਧਿਆਨ ਨਹੀਂ ਦਿੰਦਾ। ਜਦੋਂ ਸਾਡੇ ਕੋਲ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਹਰ ਕੋਈ ਸਾਨੂੰ ਲਾਲਚ ਦੇ ਕੇ ਤੇ ਗੱਲੀ ਬਾਤੀ ਲੁੱਕ ਵੀ ਪਾ ਦਿੰਦੇ ਆ, ਪਰ ਸਾਡੀ ਹਾਲਤ ਇਹਨਾਂ ਡੇਰਿਆਂ ਵਾਲਿਆਂ ਦੀ, ਆਉਣ ਜਾਣ ਵਾਲਿਆਂ ਦੀ ਜਾਂ ਬੱਚਿਆਂ ਦੀ, ਸਕੂਲ ਦੇ ਬੱਚਿਆਂ ਦੀ ਐਡੀ ਮੰਦੀ ਹਾਲਤ ਹੋ ਚੁੱਕੀ ਆ ਵੀ ਅਸੀਂ ਦੱਸ ਨਹੀਂ ਸਕਦੇ। ਜੇ ਕੋਈ ਓਪਰਾ ਰਾਹੀ ਆਉਂਦਾ ਵਾ ਤੇ ਉਹਨੂੰ ਮਾਰ ਕੁੱਟ ਕੇ ਲੁੱਟ ਵੀ ਇੱਥੇ ਲੈਂਦੇ ਆ ਤੇ ਹ- ਉਹ ਦੂਸ- ਦੂਸਰੀ ਵਾਰ ਇੱਧਰ ਨੂੰ ਵਾਪਸ ਨਹੀਂ ਆਉਂਦਾ। ਹੁਣ ਵੀ ਤੁਸੀਂ ਰੁਪਈਆ ਪੰਜ ਸੌ ਹਜ਼ਾਰ ਜੇਬ 'ਚ ਪਾ ਕੇ ਜਾਓ ਤੇ ਤੁਹਾਨੂੰ ਦੋ ਕਿੱਲੇ ਨਹੀਂ ਕੋਈ ਜਾਣ ਦਊਗਾ, ਉਸੇ ਵੇਲੇ ਲੁੱਟ ਲੂਗਾ। ਐਡੀ ਹਾਲਤ ਸੜਕ ਦੀ ਖਰਾਬ ਹੋ ਚੁੱਕੀ ਆ, ਕਿਉਂਕਿ ਸਹੀਏ ਸਹੀਏ ਬਿਲਕੁਲ ਸਹੀਏ ਜਾਣਾ ਪੈਂਦਾ ਸਲੋ ਸਪੀਡ ਤੇ, ਉਹਨਾਂ ਚਿਰ ਨੂੰ ਮਲਿਆ ਚੋਂ ਨਿਕਲ ਕੇ ਤੇ ਉਹਨੂੰ ਲੁੱਟ ਮਾਰ ਕੇ, ਜੇ ਜਨਾਨੀਆਂ ਵਿਚਾਰੀਆਂ ਬੱਚੇ ਆਪਣੇ ਛੱਡ ਕੇ ਆਉਂਦੀਆਂ ਜਾਂ ਸਕੂਟਰੀ ਦੇ ਜਾਂ ਕਹੇ ਤੇ ਉਹਨਾਂ ਦੀ ਕੋਈ ਆਸ ਨਹੀਂ ਵੀ ਵਾਪਸ ਉਹ ਘਰ ਆਪਣੀ ਸਕੂਟਰੀ ਲੈਣ ਨੂੰ, ਕੁੱਟ ਮਾਰ ਕੇ ਉਹ ਵੀ ਖੋਹ ਕੇ ਲੈ ਜਾਂਦੇ ਆ। ਸਾਡੀ ਵੇਖੋ ਜੀ, ਰਈਏ ਤੋਂ ਆਉਂਦੀ ਆ ਘਰਾਟ ਤੇ ਨਾਗੋਕੇ ਘਰਾਟ ਤੇ ਕ- ਘਰਾਟਾਂ ਤੋਂ ਸਿੱਧੀ ਗੋਇੰਦਵਾਲ ਸਾਹਿਬ ਨੂੰ, ਚੋਹਲਾ ਸਾਹਿਬ ਨੂੰ, ਹਰੀਕਿਆਂ ਨੂੰ ਇਹ ਸ਼ਾਰਟਕਟ ਸਭ ਤੋਂ ਵਧੀਆ ਸੜਕ ਜਿਹੜੀ।